ਦੋਸਤੋ, ਵੱਡੇ ਵੱਡੇ ਇਸ਼ਤਿਹਾਰ ਦੇ ਕੇ ਤੇ ਸ਼ੁੱਧਤਾ ਆਰਗੈਨਿਕ ਦਾ ਦਾਅਵਾ ਕਰਨ ਵਾਲੀ ਪਤੰਜਲੀ ਫੂਡਸ ਦਾ ਸੱਚ ਸਾਹਮਣੇ ਆ ਗਿਆ ਹੈ। ਪਤੰਜਲੀ ਫੂਡਸ ਲਿਮਟਿਡ ਨੇ ਖੁਰਾਕੀ ਵਸਤਾਂ ਦੇ ਰੈਗੂਲੇਟਰੀ ਭਾਰਤੀ ਖੁਰਾਕ ਸੁਰੱਖਿਆ ਤੇ ਮਿਆਰੀ ਅਥਾਰਟੀ ਦੀਆਂ ਹਦਾਇਤਾਂ ਮਗਰੋਂ ਮਾਰਕੀਟ ਵਿੱਚੋਂ ਕੰਪਨੀ ਦਾ 4 ਟਨ ਲਾਲ ਮਿਰਚ ਪਾਊਡਰ ਵਾਪਸ ਮੰਗਵਾ ਲਿਆ। ਅਥਾਰਟੀ ਨੇ ਪੰਜਾਬ ਪਤੰਜਲੀ ਫੂਡਸ ਨੂੰ ਖੁਰਾਕ ਸੁਰੱਖਿਆ ਨਿਯਮਾਂ ਨੂੰ ਪੂਰਾ ਨਾ ਕਰਨ ਕਰਕੇ ਲਾਲ ਮਿਰਚ ਪਾਊਡਰ ਦੀ ਪੈਕਿੰਗ ਵਾਲਾ ਇੱਕ ਖਾਸ ਬੈਚ ਮਾਰਕੀਟ ਵਿੱਚੋਂ ਵਾਪਸ ਲੈਣ ਦੀ ਹਦਾਇਤ ਕੀਤੀ ਸੀ। ਕੰਪਨੀ ਦੇ ਅਧਿਕਾਰੀ ਸੰਜੀਵ ਅਸਥਾਨਾ ਨੇ ਇੱਕ ਬਿਆਨ ਵਿੱਚ ਕਿਹਾ ਕਿ ਪਤੰਜਲੀ ਫੂਡਸ ਨੇ 200 ਗ੍ਰਾਮ ਪੈਕਿੰਗ ਵਾਲਾ 4 ਟਨ ਲਾਲ ਮਿਰਚ ਪਾਊਡਰ ਦਾ ਇੱਕ ਛੋਟਾ ਬੈਚ ਮਾਰਕੀਟ 'ਚ ਵਾਪਸ ਮੰਗਵਾ ਲਿਆ। ਉਹਨਾਂ ਕਿਹਾ ਕਿ ਜਦੋਂ ਉਤਪਾਦ ਦੇ ਨਮੂਨੇ ਦੀ ਜਾਂਚ ਕੀਤੀ ਗਈ ਤਾਂ ਇਹਦੇ ਵਿੱਚ ਪਾਇਆ ਗਿਆ ਕਿ ਇਸ ਵਿੱਚ ਕੀਟਨਾਸ਼ਕਾਂ ਨਾਲ ਸੰਬੰਧਿਤ ਮਾਤਰਾ ਵੱਧ ਤੋਂ ਵੱਧ ਮਨਜ਼ੂਰਸ਼ੁਦਾ ਤੋਂ ਹੱਦ ਤੋਂ ਮੁਤਾਬਕ ਨਹੀਂ ਸੀ। ਉਹਨਾਂ ਗਾਹਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਉਤਪਾਦ ਜੇ ਉਹਨਾਂ ਨੇ ਖਰੀਦਿਆ ਤਾਂ ਉਹਨੂੰ ਜਿੱਥੋਂ ਉਹਨਾਂ ਨੇ ਖਰੀਦਿਆ ਉੱਥੇ ਵਾਪਸ ਕਰਨ ਤੇ ਆਪਣੇ ਪੈਸੇ ਵਾਪਸ ਲੈ ਲੈਣ। ਪਰ ਦੇਖਣ ਵਾਲੀ ਤੇ ਸੋਚਣ ਵਾਲੀ ਗੱਲ ਇਹ ਹੈ ਕਿ ਆਰਗੈਨਿਕ ਤੇ ਸ਼ੁੱਧਤਾ ਦੇ ਦਾਅਵੇ ਕਰਨ ਵਾਲੀ ਪਤੰਜਲੀ ਦਾ ਹਾਲ ਕੀ ਹੈ, ਜਿਹਦੇ ਲਾਲ ਮਿਰਚ ਪਾਊਡਰ ਦੇ ਵਿੱਚ ਕੀਟਨਾਸ਼ਕਾਂ ਦੀ ਮਾਤਰਾ ਵੱਧ ਆਈ ਹੈ, ਕਿੰਨੀਆਂ ਇਹ 'ਤੇ ਸਪਰੇਆਂ ਕੀਤੀਆਂ ਗਈਆਂ ਹੋਣਗੀਆਂ। ਸੋ ਇਸ ਕਰਕੇ ਇਸ ਖਬਰ ਤੋਂ ਸਾਨੂੰ ਇਹ ਸਬਕ ਲੈਣਾ ਚਾਹੀਦਾ ਕਿ ਅਸੀਂ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਵਰਤਦੇ ਹਾਂ ਤੇ ਜਿਹੜੇ ਵੀ ਕਿਸਾਨ ਜਾਂ ਕੋਈ ਹੋਰ ਘਰੇਲੂ ਬਗੀਚੀ ਦੇ ਵਿੱਚ ਆਪਣੀ ਲੋੜ ਅਨੁਸਾਰ ਇਹਨੂੰ ਉਗਾਉਣ ਦੀ ਜ਼ਰੂਰ ਕੋਸ਼ਿਸ਼ ਕਰਨ, ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਕੀਟਨਾਸ਼ਕ ਜਾਂ ਕੋਈ ਮਿਲਾਵਟੀ ਉਤਪਾਦ ਆ ਉਹਨਾਂ ਤੋਂ ਬਚਿਆ ਜਾ ਸਕੇ।